ਯਕੀਨ ਮੰਨ, ਕੁਝ ਸਮੇਂ ਬਾਅਦ ਤੂੰ ਆਪ ਕਹੇਗਾ, ਜੇ ਤੀਰ ਨਾ ਮਰ ਜਾਂਦਾ ਤਾਂ ਚੰਗਾ ਸੀ।
ਜੇ ਜੰਗੀ ਦਾ ਦੁਸ਼ਮਣ ਉਹਦੇ ਨੇੜੇ ਆ ਜਾਵੇ ਤਾਂ ਸਮਝੋ ਉਹਦੀ ਮਨਿਆਦ ਖਤਮ।
ਬੰਦੂਕ ਸਿੱਧੀ ਚੱਲੇ ਤਾਂ ਛਾਤੀ ਪਾੜਦੀ ਹੈ, ਪੁੱਠੀ ਚੱਲੇ ਤਾਂ ਪੁੜਪੁੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਆ ਜੀ ਮੂਵੀ ਦੇਖਣ। ਬਸ ਵੀਰੇ ਰੋਕ ਲਾ, ਆਜੋ ਵੀ ਆਜੋ, ਉਤਰਿਆ ਉਤਰਿਆ ਸਾਰੇ ਆਣੇ, ਫਟਾਫਟ ਤਾਰੋ ਬੱਚੇ, ਆਜੋ ਫਟਾਫਟ। ਅਸੀਂ ਅਕਾਲ ਮੂਵੀ ਦੇਖਣ ਆਏ ਆ ਜੀ। ਅਕਾਲ ਮੂਵੀ ਇੱਕ ਸਿੱਖ ਯੋਧੇ ਦਾ ਇੱਕ ਉਸ ਟਾਈਮ ਦਾ ਸਮਾਂ ਦਿਖਾਇਆ ਗਿਆ, ਵਕਤ ਦਿਖਾਇਆ ਗਿਆ ਜਦੋਂ ਸਾਡੇ ਪੜਦਾਦੇ, ਸਾਡੇ ਪੜਦਾਦਿਆਂ ਦੇ ਵੀ ਬਾਪ, ਜਿਨ੍ਹਾਂ ਨੇ ਉਸ ਟਾਈਮ ਕਿਵੇਂ ਗੁਰਸਿੱਖੀ ਜੀਵਨ ਦੇ ਨਾਲ ਨਾਲ ਜਦੋਂ ਸਾਡੇ ਤੇ ਕੋਈ ਚੜ੍ਹ ਕੇ ਆਉਂਦਾ ਸੀ, ਕੋਈ ਹਮਲਾ ਕਰਦਾ ਸੀ, ਉਹਨਾਂ ਦਾ ਵੀ ਟਾਕਰਾ ਕਰਦੇ ਸੀ, ਕਿਰਤ ਵੀ ਕਰਦੇ ਸੀ। ਉਸ ਸਮੇਂ ਦਾ ਇੱਕ ਦ੍ਰਿਸ਼ ਅਕਾਲ ਮੂਵੀ ਦੇ ਵਿੱਚ ਦਿਖਾਇਆ ਗਿਆ, ਜਿਹਨੂੰ ਦੇਖ ਕੇ ਅੱਜ ਸਾਡੇ manukhta di Sewa ਪਰਿਵਾਰ ਦੇ ਸਾਰੇ ਮੈਂਬਰ, ਬੱਚੇ, ਬੱਚੀਆਂ, ਬਾਪੂ, ਬਜ਼ੁਰਗ, ਨੌਜਵਾਨ ਵੀਰ, ਸਾਡੀਆਂ ਭੈਣਾਂ ਉਸ ਸਮੇਂ ਨੂੰ ਯਾਦ ਕਰ ਸਕਣਗੇ। ਉਸ ਸਮੇਂ ਨੂੰ, ਉਸ ਸਿੱਖ ਇਤਿਹਾਸ ਦੇ ਉਸ ਇੱਕ ਕਿਰਦਾਰ ਨੂੰ ਸਮਝ ਸਕਣਗੇ, ਯਾਦ ਕਰ ਸਕਣਗੇ ਸਾਡੇ ਬੱਚੇ ਵੀ ਕਿੱਦਾਂ ਸਾਡੇ ਵੱਡ ਵਡੇਰੇ ਸੀ ਜਿਹੜੇ ਉਹ ਜ਼ੁਲਮ ਦਾ ਟਾਕਰਾ ਕਰਦੇ ਸੀ, ਕਿੱਦਾਂ ਉਹ ਗੁਰੂ ਦੀ ਬਾਣੀ ਨਾਲ ਤੇ ਗੁਰੂ ਨਾਲ ਜੁੜ ਕੇ ਆਪਣੀ ਕਿਰਤ ਕਮਾਈ ਵੀ ਕਰਦੇ ਸੀ ਤੇ ਜਦੋਂ ਕੋਈ ਜ਼ੁਲਮ ਕਰਦਾ ਸੀ ਉਹਦੇ ਵਿਰੋਧ 'ਚ ਵੀ ਡਟ ਕੇ ਖੜਦੇ ਸੀ। ਉਸ ਕਨਸੈਪਟ ਤੇ ਬਣੀ ਇਹ ਫਿਲਮ ਗਿੱਪੀ ਗਰੇਵਾਲ ਦੀ ਤੇ ਗੁਰਪ੍ਰੀਤ ਘੁੱਗੀ ਵੀਰ ਜੀ ਉਹਨਾਂ ਵੱਲੋਂ ਬੜਾ ਸੋਹਣਾ ਇਹ ਉਪਰਾਲਾ ਕੀਤਾ ਗਿਆ ਤੇ ਅੱਜ manukhta di Sewa ਪਰਿਵਾਰ ਦੇ ਸਾਰੇ ਮੈਂਬਰ ਜਿਹੜੇ ਠੀਕ ਨੇ, ਚੱਲਦੇ ਫਿਰਦੇ ਨੇ, ਤੰਦਰੁਸਤ ਨੇ, ਜਿਨ੍ਹਾਂ ਨੂੰ ਸੋਝੀ ਹੈਗੀ ਆ, ਉਹ ਮੈਂਬਰ ਸਾਰੇ ਅੱਜ ਇਹ ਮੂਵੀ ਦੇਖਣ ਵਾਸਤੇ ਪਹੁੰਚੇ ਨੇ। ਤੇ ਬਾਕੀ ਵਾਹਿਗੁਰੂ ਕਿਰਪਾ ਕਰਨ। ਧੰਨਵਾਦ ਕਰਦੇ ਹਾਂ ਗਿੱਪੀ ਵੀਰੇ ਦੀ ਟੀਮ ਦਾ, ਜਿਨ੍ਹਾਂ ਨੇ ਅੱਜ ਸਾਰਿਆਂ ਨੂੰ ਇਹ ਫਿਲਮ ਦੇਖਣ ਦਾ ਮੌਕਾ ਦਿੱਤਾ। ਇੱਥੇ ਅਸੀਂ Silver Arc Mall ਦੇ ਵਿੱਚ ਪਹੁੰਚੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਇਹ ਫਿਲਮ ਨੂੰ ਅਸੀਂ ਜਿੱਥੇ ਉਹਨਾਂ ਨੂੰ ਵਧਾਈਆਂ ਵੀ ਦਿੰਨੇ ਆ, ਤੇ ਉੱਥੇ ਅੱਜ ਅਸੀਂ ਸਾਰੇ ਪਰਿਵਾਰ ਦੇ ਬੱਚੇ, ਬੱਚੀਆਂ, ਸਾਡੀਆਂ ਭੈਣਾਂ, ਸਾਡੇ ਬਾਪੂ ਬਜ਼ੁਰਗ ਸਾਰੇ ਅਸੀਂ ਇਸ ਮੂਵੀ ਨੂੰ ਦੇਖਣ ਆਏ ਆ, ਤਾਂ ਜੋ ਇਹ ਵੀ ਅੱਜ ਇਸ ਫਿਲਮ ਨੂੰ ਦੇਖ ਕੇ ਆਪਣੇ ਆਪ ਦੇ ਵਿੱਚ ਉਸ ਸਮੇਂ ਨੂੰ ਯਾਦ ਕਰ ਸਕਣ। ਤੇ ਅਸੀਂ ਧੰਨਵਾਦ ਕਰਦੇ ਹਾਂ ਗਿੱਪੀ ਵੀਰੇ ਦੀ ਟੀਮ ਦਾ, ਜਿਨ੍ਹਾਂ ਨੇ ਪੂਰਾ ਹਾਲ ਸਾਨੂੰ ਬੁੱਕ ਕਰਕੇ ਦਿੱਤਾ ਇਸ ਫਿਲਮ ਨੂੰ ਦੇਖਣ ਵਾਸਤੇ। ਸਾਡੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਅੱਜ ਇਸ ਮੂਵੀ ਦੇਖਣ ਦਾ ਮੌਕਾ ਮਿਲ ਰਿਹਾ। ਅਸੀਂ ਹੋਰਾਂ ਵੀ ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਪਰਿਵਾਰ ਦੇ ਜਿਹੜੇ ਮੰਮੀ ਪਾਪਾ ਨੇ ਬੱਚਿਆਂ ਦੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਬੱਚਿਆਂ ਨੂੰ ਜ਼ਰੂਰ ਇਹ ਮੂਵੀ ਦਿਖਾਵੋ, ਕਿਉਂਕਿ ਇਸ ਫਿਲਮ ਦੇ ਵਿੱਚ ਜਿਸ ਤਰ੍ਹਾਂ ਦੇ ਕਿਰਦਾਰ ਦਿਖਾਏ ਗਏ ਨੇ ਸਾਡੇ ਉਸ ਸਮੇਂ ਦੇ, ਜਦੋਂ ਸਿੱਖ ਰਾਜ ਹੁੰਦਾ ਸੀ ਜਾਂ ਜਿਸ ਟਾਈਮ ਸਿੱਖ ਕਿਰਦਾਰ ਹੁੰਦਾ ਸੀ, ਅੱਜ ਦੇ ਸਮੇਂ ਨੂੰ ਬੱਚੇ ਉਸ ਸਮੇਂ ਨਾਲ ਕੰਪੇਅਰ ਕਰਕੇ ਦੇਖਣਗੇ ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਉਹ ਭਾਵਨਾ ਜਾਗੂਗੀ ਵੀ ਅਸੀਂ ਵੀ ਆਪਣੇ ਪੁਰਖਿਆਂ ਵਰਗੇ ਬਣੀਏ।
ਅਫਗਾਨ ਫੌਜਾਂ ਜਿਸ ਕਛਹਿਰੇ ਨੂੰ ਦੇਖ ਕੇ ਭੱਜ ਰਹੀਆਂ ਨੇ, ਇਹ ਸਿਰਫ ਕਛਹਿਰਾ ਨਹੀਂ, ਇਹ ਹਰੀ ਸਿੰਘ ਨਲੂਏ ਦਾ ਕਛਹਿਰਾ ਹੈ।
ਬਾਬਾ ਦੀਪ ਸਿਆਂ ਤੇਰੀ ਰੀਸ ਨਹੀਂ, ਧੜ ਲੜਦਾ ਹੈ ਧੜ ਤੇ ਸੀਸ ਨਹੀਂ, ਕੋਈ ਬੀਸ ਨਹੀਂ ਕੋਈ ਤੀਸ ਨਹੀਂ, ਸਿਰ ਵੱਢਦਾ ਗਿਆ ਹਜ਼ਾਰਾਂ ਦੇ, ਸਦਾ ਮੌਤ ਕਸੀਦੇ ਪੜ੍ਹਦੀ ਏ ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ।
ਫਿਲਮ ਬਹੁਤ ਵਧੀਆ ਲੱਗੀ ਸਾਨੂੰ, ਬਹੁਤ ਮੋਟੀਵੇਟ ਕੀਤਾ ਫਿਲਮ ਨੇ। ਬੱਚਿਆਂ ਨੇ ਬਹੁਤ ਜੈਕਾਰੇ ਲਾਏ, ਕਿਉਂਕਿ ਜਿਹੜਾ ਛੋਟੇ ਬੱਚੇ ਦਾ ਕਿਰਦਾਰ ਆ ਉਹਦੇ ਵਿੱਚ ਜੋਰਾ ਸਿੰਘ ਦਾ, ਇੱਕ ਚੀਚੀ ਦਾ, ਤੇ ਉਹਨਾਂ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ। ਬੱਚਿਆਂ ਨੇ ਸਾਡਿਆਂ ਨੇ ਅੱਜ ਮੰਨ ਲਓ ਮਹਿਸੂਸ ਕੀਤਾ ਉਸ ਸਮੇਂ ਨੂੰ, ਉਸ ਵਕਤ ਨੂੰ, ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ ਵਿੱਚ ਸਿੱਖ ਕਿੱਦਾਂ ਆਪਣਾ ਅਖਲਾਕ ਰੱਖਦੇ ਸੀ, ਕਿੱਦਾਂ ਦਾ ਕਿਰਦਾਰ ਸੀ ਇੱਕ ਸਿੱਖ ਦਾ। ਠੀਕ ਆ, ਆਪਾਂ ਨੂੰ ਅੱਜ ਉਸ ਸਮੇਂ ਦੇ ਵਿੱਚ ਜਾ ਕੇ ਆਪਾਂ ਨਹੀਂ ਦੇਖ ਸਕਦੇ, ਪਰ ਇਸ ਫਿਲਮ ਦੇ ਰਾਹੀਂ ਅਸੀਂ ਮਹਿਸੂਸ ਕੀਤਾ ਉਸ ਆਪਣੇ ਪੁਰਖਿਆਂ ਦੀ ਉਸ ਜਾਹੋ ਜਲਾਲ ਨੂੰ, ਉਸ ਸਮੇਂ ਨੂੰ। ਤੇ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਬੱਚਿਆਂ ਦੇ ਨਾਲ ਜਾ ਕੇ, ਪਰਿਵਾਰਾਂ ਦੇ ਨਾਲ ਜਾ ਕੇ ਫਿਲਮ ਜ਼ਰੂਰ ਬੱਚਿਆਂ ਨੂੰ ਦਿਖਾਵੋ।
ਕਿਵੇਂ ਲੱਗੀ ਫਿਲਮ? ਕਿਹੜੀ ਫਿਲਮ ਦੇਖੀ ਆਪਾਂ? ਅਕਾਲ ਮੂਵੀ ਬਹੁਤ ਸੋਹਣੀ ਸੀ ਨਾ।